ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਲਓ ਜੀ, ਇੱਥੇ ਅੱਜ ਆਪਾਂ ਲੱਗੇ ਹਾਂ ਬੰਦ ਗੋਭੀ ਬਣਾਉਣ। ਪੱਤਾ ਗੋਭੀ ਕਹਿ ਦਿਓ, ਮੈਨੂੰ ਲੱਗਦਾ ਕਈ ਪੱਤਾ ਗੋਭੀ ਕਹਿੰਦੇ, ਬੰਦ ਗੋਭੀ, ਅਸੀਂ ਬੰਦ ਗੋਭੀ ਸੱਦਦੇ ਹਾਂ। ਅੱਜ ਹੋਰ ਕੋਈ ਦਾਲ ਸਬਜ਼ੀ ਨਹੀਂ ਮਿਲੀ, ਹਾਲਤ ਸਹੀ ਨਹੀਂ ਸੀ, ਕਹਿੰਦੇ ਘੀਆ ਵਗੈਰਾ ਵੀ ਉੱਥੇ ਸ਼ਹਿਰ ਦੇਖਿਆ ਅਤੇ ਬੈਂਗਣ ਆਪਾਂ ਕੱਲ੍ਹ ਬਣਾ ਲਏ ਸੀ ਅਤੇ ਦੂਸਰੀ ਗੋਭੀ ਵੀ ਅੱਗੇ ਇੱਕ ਦਿਨ ਬਣਾ ਲਈ ਸੀ ਅਤੇ ਫਿਰ ਇਹ ਗੋਭੀ ਲੈ ਆਏ। ਆਲੂ ਪਾ ਕੇ ਬਣਾਵਾਂਗੇ ਆਪਾਂ। ਇੱਥੇ ਆਪਾਂ ਪਹਿਲਾਂ ਜੀਰਾ, ਲਸਣ ਅਤੇ ਥੋੜ੍ਹੀ ਜਿਹੀ ਹਿੰਗ ਮੈਂ ਅੱਜ ਪਾਈ, ਕਿਉਂਕਿ ਸਾਰੀਆਂ ਭੈਣਾਂ ਪਾਉਂਦੀਆਂ ਜ਼ਰੂਰ ਹਿੰਗ, ਮੈਂ ਵੀ ਪਾਈ ਅੱਜ, ਮੰਗਾਈ ਇਹਨਾਂ ਕੋਲੋਂ, ਕਿਉਂਕਿ ਅਸੀਂ ਪਹਿਲਾਂ ਨਹੀਂ ਸੀ ਵਰਤਦੇ। ਅਤੇ ਆਪਾਂ ਇੱਥੇ ਪਿਆਜ਼ ਪਾ ਦਿੱਤੇ ਆ। ਪਿਆਜ਼ ਜਦ ਤੱਕ ਹੋਣਗੇ, ਫਿਰ ਬਾਅਦ ਵਿੱਚ ਪਿਆਜ਼ਾਂ ਨੂੰ ਸੇਕ ਲਵਾ ਕੇ ਫਿਰ ਪਾਵਾਂਗੇ ਆਪਾਂ ਟਮਾਟਰ ਅਤੇ ਹਰੀਆਂ ਮਿਰਚਾਂ। ਲਓ ਜੀ, ਇੱਥੇ ਪਿਆਜ਼ ਥੋੜ੍ਹੇ ਜਿਹੇ ਬਰਾਊਨ ਹੋ ਗਏ ਸੀਗੇ ਅਤੇ ਹੁਣ ਆਪਾਂ ਟਮਾਟਰ ਅਤੇ ਹਰੀਆਂ ਮਿਰਚਾਂ ਪਾ ਦਿੱਤੀਆਂ। ਮੈਂ ਜੀ ਇਹ ਪਹਿਲੀ ਵਾਰੀ, ਇੱਕ ਦੋ ਵਾਰੀ ਗੋਭੀ ਇਹ ਬਣਾਈ ਆ ਅਤੇ ਖਾਧੀ ਵੀ ਬਹੁਤ ਘੱਟ ਆ, ਕਿਉਂਕਿ ਬੜਾ ਖੁਸ਼ ਹੋ ਕੇ ਨਾ ਕੋਈ ਵੀ ਨਹੀਂ ਖਾਂਦਾ ਸਾਡੇ ਘਰ ਇਹਨੂੰ। ਚਲੋ ਅੱਜ ਲੈ ਆਂਦੀ ਸੀ, ਬਣਾਈ, ਪਰ ਉੱਦਾਂ ਸਬਜ਼ੀ ਸਵਾਦ ਬਣੀ ਆ। ਪਤਾ ਨਹੀਂ ਕੀ ਗੱਲ, ਦੂਸਰੀ ਗੋਭੀ ਬਹੁਤ ਖੁਸ਼ ਹੋ ਕੇ ਖਾ ਲੈਂਦੇ, ਇਹਨੂੰ ਨਹੀਂ ਬਾਹਲਾ ਖੁਸ਼ ਹੋ ਕੇ ਖਾਂਦੇ। ਬਣਾ ਲਈ ਚਲੋ, ਰੋਟੀ ਦੇ ਨਾਲ ਨੂੰ ਤਾਂ ਕੁਛ ਚਾਹੀਦਾ ਸੀਗਾ ਹੈ ਨਾ। ਦਾਲਾਂ ਵੀ ਕੋਈ ਕਿੰਨੀਆਂ ਕੁ, ਮੂੰਗੀ ਮਸਰ ਵੀ ਰੋਜ਼, ਇਹ ਤਾਂ ਕਹਿੰਦੇ ਮੂੰਗੀ ਮਸਰ ਬਣਾ ਲਾ ਤੀਏ ਕੁ ਦਿਨ, ਮੈਨੂੰ ਨਹੀਂ ਚੰਗੇ ਲੱਗਦੇ ਉਹ। ਹੋਇਆ ਕਿਤੇ 2 ਹਫ਼ਤੇ ਪਿੱਛੋਂ ਦਾਲ ਬਣਾ ਲਈ ਉਹ। ਸਾਡੇ ਤਾਂ ਹਫ਼ਤੇ 'ਚ ਦੋ ਵਾਰੀ ਕਹਿੰਦੇ ਹੋਵੇ। ਲਓ ਜੀ, ਇੱਥੇ ਆਪਾਂ ਆਲੂ ਵੀ ਨਾਲ ਪਾਤੀ ਅਤੇ ਇਹਨਾਂ ਨੂੰ ਸੇਕ ਆਪਾਂ ਲਵਾਇਆ ਬਿਲਕੁਲ ਸਿਮ 'ਤੇ ਕਰਕੇ। ਲਓ ਜੀ, ਆਲੂ ਆਪਣੇ ਦੇਖਾਂਗੇ ਫਿਸਦੇ ਆ ਤੇ ਫਿਰ ਇਹਦੇ ਵਿੱਚ ਆਪਾਂ ਮਿਰਚ ਮਸਾਲਾ ਪਾਉਂਦੇ ਆ। ਇੱਥੇ ਆਪਾਂ ਪਾ ਲਾਂਗੇ ਲਾਲ ਮਿਰਚ, ਕਿਉਂਕਿ ਪਹਿਲਾਂ ਹਰੀਆਂ ਵੀ ਪਾਈਆਂ ਚਾਰ ਪੰਜ ਕੁ, ਅਤੇ ਹੁਣ ਲਾਲ ਮਿਰਚਾਂ ਪਾ ਲਾਂਗੇ। ਅੱਜ ਜੀ ਕੋਈ ਹੋਰ ਵੀਡੀਓ ਨਹੀਂ ਬਣਾ ਹੋਈ ਆਪਣੇ ਕੋਲ, ਕਿਉਂਕਿ ਜੌਹਲ ਸਾਹਿਬ ਹੁਣੀ ਆਏ ਬਹੁਤ ਲੇਟ ਅਤੇ ਸਬਜ਼ੀ ਵੀ ਲੇਟ ਲੈ ਕੇ ਆਏ, ਅਤੇ ਮੈਂ ਜ਼ਿਆਦਾ ਹਜੇ ਕੰਮ ਧੰਦੇ ਨੂੰ ਨਹੀਂ ਬਾਹਲਾ ਔੜ ਔੜ ਪੈਂਦੀ, ਕਿਉਂਕਿ ਆਪਦੀ ਸਿਹਤ ਵੱਲ ਵੀ ਦੇਖਣਾ ਪੈਣਾ ਹੈ ਨਾ। ਫਿਰ ਬਿਲਕੁਲ ਰੋਟੀ ਪਾਣੀ ਪਕਾਉਣ ਤੋਂ ਵੀ ਬੰਦਾ ਬਹਿ ਜਾਂਦਾ।
ਤੇ ਇੱਥੇ ਆਪਾਂ ਹਲਦੀ ਵੀ ਪਾ ਲਈ ਸੀਗੀ। ਆਪਾਂ ਪਾਣੀ ਨਹੀਂ ਵਿੱਚ ਪਾਵਾਂਗੇ ਕਿਉਂਕਿ ਗੋਭੀ ਵੀ ਗਰਮ ਪਾਣੀ ਵਿੱਚ ਦੀ ਧੋਤੀ ਆ, ਧੋ ਲਈ ਸੀਗੀ ਆ। ਤੇ ਇਹ ਆਪਾਂ ਹੁਣ ਵਿੱਚ ਪਾ ਦਾਂਗੇ। ਮੈਨੂੰ ਡਰ ਜਿਹਾ ਸੀ, ਕਈ ਵੇਲੇ ਕਹਿ ਦਿੰਦੇ ਇਹਦੇ ਵਿੱਚ ਵੀ ਬਰੀਕ ਜਿਹਾ ਕੀੜਾ ਹੁੰਦਾ। ਮੈਂ ਗਰਮ ਪਾਣੀ ਦੇ ਵਿੱਚ ਦੀ ਇਹਨੂੰ ਚੰਗੀ ਤਰ੍ਹਾਂ ਧੋ ਲਿਆ ਸੀਗਾ। ਬਣੀ ਤਾਂ ਵੈਸੇ ਸਵਾਦ, ਪਹਿਲਾਂ ਹੀ ਇੱਦਾਂ ਫੁੱਲਵੀਂ ਜਿਹੀ ਲੱਗਦੀ ਹੈ ਜਦੋਂ ਕੱਟੀ ਹੋਵੇ, ਬਾਅਦ ਵਿੱਚ ਜਦੋਂ ਬਣ ਜਾਂਦੀ ਉਦੋਂ ਤਾਂ ਥੋੜ੍ਹੀ ਜਿਹੀ ਬਣੀ। ਅਰਜਨ ਨੂੰ ਲੱਗੀ ਸਵਾਦ ਜੀ ਗੋਭੀ, ਹੁਣ ਤਾਂ ਰੋਟੀ ਖਾ ਹਟਿਆ। ਜਦੋਂ ਮੈਂ ਹੁਣ ਵਾਇਸ ਓਵਰ ਕਰਨ ਲੱਗੀ ਤਾਂ ਉਹ ਰੋਟੀ ਖਾ ਹਟਿਆ ਸੀ, ਕਹਿੰਦਾ ਸਬਜ਼ੀ ਬਹੁਤ ਸਵਾਦ ਆ। ਲਓ ਜੀ, ਇੱਥੇ ਆਪਾਂ ਤੜਕੇ ਦੇ ਵਿੱਚ ਗੋਭੀ ਨੂੰ ਮਿਕਸ ਕਰ ਦਾਂਗੇ। ਹੋਰ ਜੀ, ਸਵਾਗਤ ਹੈ, ਧੰਨਵਾਦ ਹੈ ਸਾਰੇ ਭੈਣ ਭਰਾਵਾਂ ਦਾ, ਸੌਰੀ, ਤੇ ਧੰਨਵਾਦ ਹੈ ਜੀ ਜਿਹੜੇ ਆਪਣੇ ਚੈਨਲ 'ਤੇ ਆਉਂਦੇ, ਵੀਡੀਓ ਨੂੰ ਦੇਖਦੇ ਆ, ਲਾਈਕ ਕਰਦੇ ਆ, ਕਮੈਂਟ ਕਰਦੇ ਆ ਤੇ ਸ਼ੇਅਰ ਵੀ ਕਰਿਆ ਕਰੋ ਜੀ ਵੀਡੀਓ ਨੂੰ। ਥੋੜ੍ਹੀ ਜਿਹੀ ਸਿਹਤ ਠੀਕ ਹੋ ਜਾਵੇ, ਫਿਰ ਹੁਣ ਕੰਮ ਕਾਰ ਸਫਾਈਆਂ ਸਫੂਈਆਂ ਦੇ ਕਰਨੇ, ਉਹ ਬਲੌਗ ਪਾਇਆ ਕਰਾਂਗੇ। ਲਓ ਜੀ, ਇੱਥੇ ਆਪਾਂ ਹੁਣ ਢੱਕਣ ਦੇ ਦਾਂਗੇ ਕੜਾਹੀ 'ਤੇ, ਸਿਮ 'ਤੇ ਕਰਕੇ ਦੂਸਰੇ ਚੁੱਲ੍ਹੇ 'ਤੇ ਰੱਖ ਦਾਂਗੇ, ਉੱਥੇ ਵੀ ਛੋਟੇ 'ਤੇ ਸਿਮ 'ਤੇ ਕਰਕੇ ਇਹਨੂੰ ਸਬਜ਼ੀ ਨੂੰ ਬਣਾਵਾਂਗੇ। ਚਲੋ ਠੀਕ ਹੈ ਜੀ, ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨਾਲ। ਲਓ ਜੀ, ਸਬਜ਼ੀ 'ਚ ਥੋੜ੍ਹੀ ਜਿਹੀ ਕਸਰ ਸੀਗੀ ਤੇ ਉਹ ਆਪਾਂ ਫਿਰ ਇੱਕ ਵਾਰ ਥੋੜ੍ਹੀ ਢੱਕ ਦਿੱਤੀ ਸੀ। ਲਓ, ਇੱਥੇ ਬਣ ਗਈ ਸਬਜ਼ੀ ਹੁਣ। ਇਹ ਥੋੜ੍ਹਾ ਫਿਰ ਮੈਂ ਠਹਿਰ ਕੇ ਬਣਾਈ ਸੀ ਵੀਡੀਓ। ਇੱਥੇ ਤਾਂ ਐਨ ਚੰਗੀ ਤਰ੍ਹਾਂ ਸਬਜ਼ੀ ਬਣ ਗਈ ਸੀਗੀ। ਸਬਜ਼ੀ ਦੇਖਣ ਨੂੰ ਬਹੁਤ ਸੋਹਣੀ ਲੱਗਦੀ ਤੇ ਖਾਣ ਨੂੰ ਵੀ ਸਵਾਦ ਸੀਗੀ। ਮੈਂ ਤਾਂ ਨਹੀਂ ਵੈਸੇ ਟੇਸਟ ਕਰਕੇ ਦੇਖੀ, ਅਰਜਨ ਨੇ ਦੇਖੀ, ਕਹਿੰਦਾ ਸਵਾਦ ਹੈ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।